ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਗੁਰਮਖ ਪਰਿਵਾਰ ਰਹਿੰਦਾ ਸੀ ਉਸ ਗੁਰਮਖ ਪਰਿਵਾਰ ਦੇ ਘਰ ਚ ਬਾਰੇ ਦੇ ਵਿੱਚ ਇੱਕ ਸਾਧੂ ਰਹਿੰਦਾ ਸੀ ਉਹ ਪਰਿਵਾਰ ਉਸ ਸਾਧੂ ਦੀ ਬਹੁਤ ਸੇਵਾ ਕਰਿਆ ਕਰਦਾ ਸੀ ਉਹ ਪਰਿਵਾਰ ਤਿੰਨੋਂ ਟਾਈਮ ਪ੍ਰਸ਼ਾਦਾ ਬਣਾ ਕੇ ਉਸ ਸਾਧੂ ਨੂੰ ਚਾਰੇ ਦੇ ਵਿੱਚ ਦਿੰਦਾ ਸੀ ਉਹ ਸਾਧੂ ਪ੍ਰਸ਼ਾਦਾ ਛਕ ਕੇ ਬਰਤਨ ਬਾਹਰ ਰੱਖ ਦਿੰਦਾ ਸੀ ਤੇ ਉਸ ਤੋਂ ਬਾਅਦ ਚੁਬਾਰੇ ਦੀ ਕੁੰਡੀ ਲਗਾ ਲੈਂਦਾ ਸੀ ਉਹ ਸਾਧੂ ਦਿਨ ਰਾਤ ਚੁਬਾਰੇ ਦੇ ਵਿੱਚ ਰਹਿੰਦਾ ਸੀ ਉਹ ਗੁਰਮਖ ਪਰਿਵਾਰ ਇਹ ਸੋਚਦਾ ਕਿ ਸਾਧੂ ਮਹਾਤਮਾ ਜੀ ਚੁਬਾਰੇ ਦੇ ਵਿੱਚ ਕੁੰਡੀ ਲਗਾ ਕੇ ਸਿਮਰਨ ਭਗਤੀ ਕਰ ਰਹੇ ਹਨ ਇਸ ਤਰ੍ਹਾਂ ਉਸ ਪਰਿਵਾਰ ਨੂੰ ਉਸ ਸਾਧੂ ਦੀ ਸੇਵਾ ਕਰਦੇ ਹੋਏ ਬਹੁਤ ਹੀ ਸਾਲ ਬੀਤ ਗਏ ਪਰ ਇੱਕ ਦਿਨ ਸਾਧੂ ਦਾ ਅੰਤ ਸਮਾ ਆ ਗਿਆ ਤੇ ਉਸ ਸਾਧੂ ਪਰ ਲੋਕ ਸਦਾਰ ਗਏ ਉਸ ਪਰਿਵਾਰ ਨੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਉਸ ਸਾਧੂ ਦਾ ਸੰਸਕਾਰ ਕੀਤਾ ਕੁਝ ਸਾਲਾਂ ਦੇ ਬਾਅਦ ਉਸ ਪਰਿਵਾਰ ਦਾ ਮੁਖੀ ਗੁਰਮukh ਪਿਆਰਾ ਆਪਣੇ ਖੇਤਾਂਵਾਲ ਹਲ ਵਾਰ ਰਿਹਾ ਸੀ ਉਹ ਗੁਰਮukh ਪਿਆਰਾ ਬਲਦਾਂ ਦੇ ਨਾਲ ਹਲ ਚਲਾ ਰਿਹਾ ਸੀ ਸੰਗਤ ਇੱਕ ਬਲਦ ਖੋ ਤੇ ਪਾਣੀ ਕੱਢਣ ਦੇ ਲਈ ਜੋਇਆ ਹੋਇਆ ਸੀ ਪਹਿਲਾਂ ਖੂਹ ਦੇ ਵਿੱਚੋਂ ਪਾਣੀ ਕੱਢਣ ਲਈ ਮੋਟਰ ਦੀ ਥਾਂ ਬਲਦਾਂ ਦਾ ਇਸਤੇਮਾਲ ਹੁੰਦਾ ਸੀ ਉਹ ਵਾਲਾ ਬਲਦ ਤੋੜਨੇ ਰਿਆ ਸੀ ਇਸ ਕਰਕੇ ਉਹ ਗੁਰਮਖ ਉਸ ਬਲਦ ਨੂੰ ਸੋਟੀ ਨਾਲ ਮਾਰ ਕੇ ਤੋੜ ਰਿਆ ਸੀ ਸਾਥ ਸੰਗਤ ਅਚਾਨਕ ਹੀ ਉੱਤੇ ਇੱਕ ਗੁਰਮਖ ਆ ਗਏ ਤੇ ਉਹਨਾਂ ਗੁਰਮਖਾ ਨੇ ਉਸ ਗੁਰਮਖ ਪਿਆਰੇ ਨੂੰ ਕਿਹਾ ਕਿ ਇਸ ਬਲਦ ਨੂੰ ਸੋਟੀ ਨਾਲ ਨਾ ਮਾਰ ਗੁਰਮਖ ਨੇ ਕਿਹਾ ਕਿ ਮਹਾਂਪੁਰਖੋ ਇਹ ਬਲਦ ਤੁਰਦਾ ਹੀ ਨਹੀਂ ਇਸ ਕਰਕੇ ਇਸ ਨੂੰ ਸੋਟੀ ਮਾਰ ਕੇ ਚਲਾਉਣਾ ਪੈਂਦਾ ਹੈ ਮਹਾਪੁਰਖਾਂ ਨੇ ਕਿਹਾ ਕਿ ਇਹ ਬਲਦ ਉਹੀ ਸਾਧੂ ਹੈ ਜਿਹੜਾ ਤੁਹਾਡੇ ਘਰ ਚੋਂ ਬਾਹਰੇ ਤੇ ਵਿੱਚ ਰਹਿੰਦਾ ਸੀ ਇਹ ਸੁਣ ਕੇ ਉਹ ਗੁਰਮਖ ਪਿਆਰਾ ਬਹੁਤ ਜ਼ਿਆਦਾ ਹੈਰਾਨ ਹੋਇਆ ਗੁਰਮਖ ਨੇ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ ਉਹ ਸਾਧੂ ਤਾਂ ਬਹੁਤ ਨਾਮ ਜਪਦਾ ਸੀ ਉਹ ਬਲਦ ਦੀ ਜੋਣ ਵਿੱਚ ਕਿਵੇਂ ਪੈ ਸਕਦਾ ਹੈ ਮਹਾਪੁਰਖਾਂ ਨੇ ਦੱਸਿਆ ਕਿ ਉਹ ਸਾਧੂ ਤੁਹਾਡੇ ਘਰ ਵਿੱਚ ਰਹਿ ਕੇ ਨਾਮ ਨਹੀਂ ਜਪਦਾ ਸੀ ਉਹ ਸਾਧੂ ਪ੍ਰਸ਼ਾਦਾ ਪਾਣੀ ਛੱਕ ਕੇ ਕਮਰੇ ਨੂੰ ਕੁੰਡੀ ਲਗਾ ਕੇ ਸੁੱਤਾ ਰਹਿੰਦਾ ਸੀ ਉਹ ਸੋਚਦਾ ਸੀ ਕਿ ਕਿਹੜਾ ਕਿਸੇ ਨੂੰ ਪਤਾ ਲੱਗਣਾ ਹੈ ਮੋਜ ਨਾਲ ਪ੍ਰਸ਼ਾਦਾ ਪਾਣੀ ਛਾ ਕੇ ਬਸ ਸੁੱਤੇ ਰੋ ਪਰ ਉਹ ਸਾਧੂ ਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਪ੍ਰਸ਼ਾਧਿਆਂ ਦਾ ਲੇਖਾ ਦੇਣਾ ਪੈਣਾ ਹੈ ਜਿੰਨੇ ਪ੍ਰਸ਼ਾਦੇ ਉਹ ਸਾਧੂ ਨੇ ਤੁਹਾਡੇ ਘਰ ਦੇ ਵਿੱਚ ਰਹਿ ਕੇ ਛਾ ਕੇ ਸੀ ਉਹ ਸਾਰੇ ਪ੍ਰਸ਼ਾਧਿਆਂ ਦਾ ਹਿਸਾਬ ਕਿਤਾਬ ਦੇਣ ਲਈ ਇਹ ਬਲਦ ਦੀ ਜੌਣ ਵਿੱਚ ਪਾ ਕੇ ਤੁਹਾਡੇ ਕੋਲ ਆ ਗਿਆ ਹੈ ਜਦੋਂ ਤੱਕ ਇਹ ਉਹਨਾਂ ਪ੍ਰਸ਼ਾਦਿਆਂ ਦੇ ਬਰਾਬਰ ਤੁਹਾਡਾ ਕੰਮ ਨਹੀਂ ਕਰ ਦਿੰਦਾ ਇਸ ਦਾ ਖਿਆੜਾ ਨਹੀਂ ਛੁੱਟਣਾ ਤੇ ਸੰਗਤ ਜੀ ਇੱਕ ਵਾਰ ਬਲਦ ਬਣ ਕੇ ਇਸ ਤੋਂ ਜੇ ਇੱਕ ਵਾਰ ਬਲਦ ਬਣ ਕੇ ਇਸ ਤੋਂ ਤੁਹਾਡਾ ਕਰਜ਼ਾ ਨਾ ਉਤਾਰਿਆ ਤਾਂ ਇਸ ਨੂੰ ਫਿਰ ਦੁਬਾਰਾ ਕਿਸੇ ਚੋਣ ਵਿੱਚ ਪਾ ਕੇ ਤੁਹਾਡਾ ਕਰਜ਼ਾ ਉਤਾਰਨਾ ਹੀ ਪਵੇਗਾ ਇਹ ਸੁਣ ਕੇ ਉਹ ਗੁਰਮਖ ਪਿਆਰਾ ਬਹੁਤ ਹੀ ਹੈਰਾਨ ਹੋਇਆ ਇਸ ਕਰਕੇ ਕਿਤੇ ਵੀ ਫਰੀਦ ਦਾ ਖਾਣਾ ਖਾਣ ਨੂੰ ਮਿਲ ਰਿਹਾ ਹੋਵੇ ਤਾਂ ਉਹ ਨਹੀਂ ਖਾਣਾ ਚਾਹੀਦਾ ਹੁਣ ਫਰੀਦ ਦਾ ਖਾਣਾ ਆਪਣੇ ਹਿੰਦੁਸਤਾਨ ਦੇ ਵਿੱਚ ਕਿੱਥੇ ਮਿਲਦਾ ਹੈ ਉਹ ਮਿਲਦਾ ਹੈ ਜਿੱਥੇ ਲੰਗਰ ਚੱਲ ਰਿਹਾ ਹੋਵੇ ਹੁਣ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਲੰਗਰ ਜ਼ਰੂਰ ਛਕਣਾ ਚਾਹੀਦਾ ਹੈ ਕਿਉਂਕਿ ਲੰਗਰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਸੀ ਇਹ ਲੰਗਰ ਦੀ ਪ੍ਰਥਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਕੀਤੀ ਸੀ ਤੇ ਹਰੇਕ ਸਿੱਖ ਇਹ ਸੋਚਦਾ ਹੈ ਕਿ ਲੰਗਰ ਤਾਂ ਜ਼ਰੂਰ ਛਕਣਾ ਚਾਹੀਦਾ ਹੈ ਇਹ ਗੱਲ ਤਾਂ ਬਿਲਕੁਲ ਸਹੀ ਹੈ ਕਿ ਗੁਰੂ ਘਰ ਜਾ ਕੇ ਲੰਗਰ ਜ਼ਰੂਰ ਛਕਣਾ ਚਾਹੀਦਾ ਹੈ ਪਰ ਲੰਗਰ ਕਿੰਨਾ ਛਕਣਾ ਚਾਹੀਦਾ ਹੈ ਤੇ ਲੰਗਰ ਛਕ ਕੇ ਕੀ ਕਰਨਾ ਚਾਹੀਦਾ ਹੈ ਅਤੇ ਲੰਗਰ ਛਕ ਕੇ ਕੀ ਕਰਨਾ ਚਾਹੀਦਾ ਹੈ ਇਸ ਦੇ ਬਾਰੇ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਜੇ ਆਪਾਂ ਇਸ ਗੱਲ ਨੂੰ ਧਿਆਨ ਦੇ ਨਾਲ ਸੋਚੀਏ ਤਾਂ ਸੰਗਾ ਜੀ ਗੁਰੂ ਨਾਨਕ ਪਾਸ਼ਾ ਜੀ ਨੇ ਲੰਗਰ ਜਦੋਂ ਸ਼ੁਰੂ ਕੀਤਾ ਸੀ ਤਾਂ ਉਹ ਲੰਗਰ ਕਿਸੇ ਅਮੀਰ ਲੋਕਾਂ ਨੂੰ ਨਹੀਂ ਸ਼ਿਕਾਇਆ ਸੀ ਉਹ ਲੰਗਰ ਗੁਰੂ ਸਾਹਿਬ ਜੀ ਨੇ ਨਾਮ ਚੱਪਣ ਵਾਲੇ ਭੁੱਖੇ ਰਿਸ਼ੀ ਮੋਣੀਆਂ ਸਾਧੂਆਂ ਨੂੰ ਸ਼ਿਕਾਇਆ ਸੀ ਉਹ ਜਿਹੜੇ ਰਿਸ਼ੀ ਮੋਣੇ ਸਨ ਉਹ ਰਿਸ਼ੀ ਮੋਣੇ ਬਾਦ ਦੇ ਵਿੱਚ ਦੁਨੀਆ ਨੂੰ ਤਾਰਨ ਵਾਲੇ ਪੂਰੇ ਮਹਾਪੁਰਖ ਬਣ ਕੇ ਕੁਝ ਤਾਂ ਕਰ ਚੁੱਕੇ ਹਨ ਕੁਝ ਆਏ ਹੋਏ ਹਨ ਤੇ ਕੁਝ ਆਉਣ ਵਾਲੇ ਹਨ ਇਹ ਗੱਲ ਨ ਗੋਪਤ ਹਨ ਤੇ ਸੰਗਾ ਜੀ ਤੁਹਾਨੂੰ ਉਹਨਾਂ ਮਹਾਪੁਰਖਾਂ ਦੇ ਨਾਮ ਦੱਸ ਸਕਦੇ ਹਨ ਪਰ ਬਹੁਤ ਸਾਰੇ ਲੋਕ ਇਹ ਸੁਣ ਕੇ ਕਹਿਣ ਲੱਗ ਜਾਂਦੇ ਹਨ ਕਿ ਇਹ ਤਾਂ ਗੱਪਾਂ ਹੀ ਮਾਰਦੇ ਹਨ ਇਸ ਤਰ੍ਹਾਂ ਨਹੀਂ ਹੋ ਸਕਦਾ ਸਾਸ ਸੰਗਤ ਗੁਰੂ ਸਾਹਿਬਾਨ ਨੇ ਜੋ ਲੰਗਰ ਸ਼ੁਰੂ ਕੀਤਾ ਸੀ ਉਹ ਨਾਮ ਚੱਪਣ ਵਾਲੇ ਤੇ ਗਰੀਬਾਂ ਲਈ ਸ਼ੁਰੂ ਕੀਤਾ ਸੀ ਪਰ ਅੱਜ ਅਸੀਂ ਲੰਗਰ ਉਹਨਾਂ ਨੂੰ ਸ਼ਿਕਾਉਂਦੇ ਹਾਂ ਜਿਹੜੇ ਨਾਮ ਨਹੀਂ ਚੱਪਦੇ ਤੇ ਜਿਹੜੇ ਪਹਿਲਾਂ ਹੀ ਰੱਜੇ ਹੁੰਦੇ ਹਨ ਭਾਵੇਂ ਅਮੀਰ ਹਨ ਗਰੀਬ ਤਾਂ ਬਾਹਰ ਖੜੇ ਦੇਖਦੇ ਰਹਿੰਦੇ ਹਨ ਗਰੀਬਾਂ ਨੂੰ ਪਹੁੰਚਾਉਣ ਲਈ ਸਪੈਸ਼ਲ ਬੰਦੇ ਖੜੇ ਕੀਤੇ ਹੁੰਦੇ ਹਨ ਰਿਸ਼ਤੇਦਾਰਾਂ ਨੂੰ ਕੋਸ਼ ਕਰਨ ਲਈ ਟੈਂਟ ਲਗਾ ਕੇ ਕੁਰਸੀਆਂ ਦੇ ਬਿਠਾ ਕੇ ਆਪਾਂ ਲੰਗਰ ਸ਼ਿਕਾਉਂਦੇ ਹਾਂ ਗਰੀਬ ਬਾਹਰ ਖੜਾ ਦੇਖ ਕੇ ਤਰਸਦਾ ਰਹਿੰਦਾ ਹੈ ਇਹ ਗੱਲਾਂ ਕੜਵੀਆਂ ਹਨ ਪਰ ਸੰਗਾ ਜੀ ਬਿਲਕੁਲ ਸੱਚ ਹਨ ਜੋ ਪਿਛੇ ਜੇ ਕਰੋਨਾ ਫੈਲਿਆ ਸੀ ਉਸ ਨੇ ਬਹੁਤ ਲੋਕਾਂ ਦੀਆਂ ਆਂਕਾਂ ਕੋਲ ਦਿੱਤੀਆਂ ਸਨ ਕਿਉਂਕਿ ਜਿਆਦਾ ਕੋਰੋਨਾ ਦੇ ਨਾਲ ਕੋਈ ਮਰਿਆ ਤਾਂ ਉਹਨਾਂ ਦੇ ਆਪਣੇ ਘਰ ਵਾਲਿਆਂ ਨੇ ਹੀ ਉਸ ਨੂੰ ਲਾਸ਼ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਰਿਸ਼ਤੇਦਾਰਾਂ ਨੇ ਤਾਂ ਕੀ ਕਰਨਾ ਸੀ ਰਿਸ਼ਤੇਦਾਰ ਤਾਂ ਡਰ ਦੇ ਫੋਨ ਵੀ ਨਹੀਂ ਕਰਦੇ ਸਨ ਫਿਰ ਲੋਕਾਂ ਨੂੰ ਪਤਾ ਲੱਗਿਆ ਕਿ ਅਸੀਂ ਸਾਰੇ ਜ਼ਿੰਦਗੀ ਇਹੋ ਜਿਹੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਵਿੱਚ ਲੱਗੇ ਰਹੇ ਇਹ ਸਾਰੀ ਦੁਨੀਆ ਮਤਲਬ ਦੀ ਹੈ ਜੇ ਬੰਦੇ ਦਾ ਕੋਈ ਆਪਣਾ ਹੈ ਤਾਂ ਉਹ ਸਿਰਫ ਅਕਾਲ ਪੁਰਖ ਵਾਹਿਗੁਰੂ ਹੈ ਜਦੋਂ ਗੁਰੂ ਘਰ ਜਾ ਕੇ ਲੰਗਰ ਛਕਣਾ ਹੋਵੇ ਤਾਂ ਸਾਨੂੰ ਸਿਰਫ ਇੱਕ ਜਾਂ ਦੋ ਪ੍ਰਸ਼ਾਦ ਹੀ ਛਕਨੇ ਚਾਹੀਦੇ ਹਨ। ਇਸ ਤੋਂ ਵੱਧ ਨਹੀਂ ਛਕਨੇ ਚਾਹੀਦੇ। ਇਹ ਪ੍ਰਸ਼ਾਦ ਸਾਨੂੰ ਗੁਰੂ ਸਾਹਿਬ ਜੀ ਦਾ ਪ੍ਰਸ਼ਾਦ ਸਮਝ ਕੇ ਛਕਨੇ ਚਾਹੀਦੇ ਹਨ, ਨਾ ਕਿ ਭੁੱਖਾ ਕੱਢਣੀਆਂ ਚਾਹੀਦੀਆਂ ਹਨ। ਲੰਗਰ ਛਕਣ ਤੋਂ ਬਾਅਦ ਥੋੜੀ ਦੇਰ ਗੁਰੂ ਘਰ ਦੇ ਵਿੱਚ ਸੇਵਾ ਵਿੱਚ ਰੋਲ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਗਰੀਬ ਹੈ ਜਿਸਦੇ ਕੋਲ ਕਰੇ ਖਾਲ ਨੇ ਰੋਟੀ ਨਹੀਂ ਹੈ ਉਹ ਬੰਦਾ ਲੰਗਰ ਦੇ ਵਿੱਚੋਂ ਰੱਜ ਕੇ ਪ੍ਰਸ਼ਾਦਾ ਛੱਕ ਸਕਦਾ ਹੈ ਜਿਨੇ ਉਸ ਨੂੰ ਭੁੱਖ ਹੋਵੇ ਪਰ ਉਸ ਬੰਦੇ ਨੂੰਵੇਂ ਗੁਰੂ ਘਰ ਵਿੱਚ ਲੰਗਰ ਛਕਣ ਤੋਂ ਬਾਅਦ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ੂਰੀ ਵਿੱਚ ਬੈਠ ਕੇ ਹਾਜ਼ਰੀ ਵੀ ਭਰਨੀ ਚਾਹੀਦੀ ਹੈ ਜਾਂ ਬਾਣ ਪਾੜਨਾ ਚਾਹੀਦਾ ਹੈ ਜਾਂ ਕੀਰਤਨ ਸੁਣਨਾ ਚਾਹੀਦਾ ਹੈ ਫਿਰ ਉਸ ਬੰਦੇ ਤੇ ਗੁਰੂ ਸਾਹਿਬਾਂ ਦੀ ਮਿਹਰ ਹੋ ਜਾਂਦੀ ਹੈ ਹੌਲੀ ਹੌਲੀ ਉਸ ਬੰਦੇ ਦੇਕਾ ਦੇ ਵਿੱਚ ਪ੍ਰਸ਼ਾਦਾ ਪਾਣੀ ਦੀ ਕਮੀ ਦੂਰ ਹੋ ਜਾਂਦੀ ਹੈ ਜਿਹੜੇ ਬੰਦੇ ਘਰ ਦੇ ਵਿੱਚ ਪ੍ਰਸ਼ਾਦਾ ਦੇ ਪਾਣੀ ਦੀ ਕੋਈ ਕਮੀ ਨਹੀਂ ਹੈ ਉਸ ਨੂੰ ਕੇਵਲ ਦੋ ਪ੍ਰਸ਼ਾਦਾ ਹੀ ਛਕਨੇ ਚਾਹੀਦੇ ਹਨ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਨੰਦੀ ਸੇਵਾ ਜਾਂ ਕੋਈ ਹੋ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਲੰਗਰ ਪ੍ਰਸ਼ਾਦਾ ਦੀ ਤਰ੍ਹਾਂ ਛਕਣਾ ਚਾਹੀਦਾ ਹੈ ਪ੍ਰਸ਼ਾਦਾ ਛਕ ਕੇ ਗੋਲਕ ਵਿੱਚ ਥੋੜੀ ਮਾਇਆ ਵੀ ਪਾ ਦੇਣੀ ਚਾਹੀਦੀ ਹੈ ਕਈ ਸੋਚਦੇ ਹਨ ਕਿ ਇਹ ਤਾਂ ਗੁਰੂ ਦਾ ਲੰਗਰ ਹੈ ਜਿੰਨਾ ਮਰਜੀ ਛੱਕੀ ਚੱਲੋ ਕੋਈ ਫਰਕ ਨਹੀਂ ਪੈਂਦਾ ਪਰ ਇਹ ਗੱਲ ਯਾਦ ਰੱਖੋ ਇਹ ਗੱਲ ਆਪਣੇ ਮਨ ਦੇ ਉੱਤੇ ਲਿਖ ਲਵੋ ਕਿ ਕਿਤੇ ਵੀ ਕੋਈ ਵੀ ਚੀਜ਼ ਫ੍ਰੀ ਨਹੀਂ ਮਿਲਦੀ ਜਿਸ ਨੇ ਉਹ ਚੀਜ਼ ਫ੍ਰੀ ਵਿੱਚ ਦਿੱਤੀ ਹੁੰਦੀ ਹੈ ਤੁਹਾਨੂੰ ਉਸ ਦਾ ਕਰਜ਼ਾ ਜ਼ਰੂਰ ਮੋੜਨਾ ਪੈਂਦਾ ਹੈ ਲੰਗਰ ਵੀ ਕੋਈ ਫ੍ਰੀ ਨਹੀਂ ਹੁੰਦਾ ਜਿਹੜਾ ਬੰਦਾ ਉਸ ਲੰਗਰ ਨੂੰ ਆਪਣੀ ਮਾਇਆ ਦੇ ਨਾਲ ਚਲਾਉਂਦਾ ਹੈ ਤੁਹਾਨੂੰ ਉਸ ਦਾ ਕਰਜ਼ਾ ਜ਼ਰੂਰ ਮੋੜਨਾ ਪਵੇਗਾ ਗੁਰੂ ਘਰ ਦੇ ਵਿੱਚੋਂ ਕੁਝ ਵੀ ਚੁੱਕ ਕੇ ਨਹੀਂ ਲੈਉਣਾ ਚਾਹੀਦਾ ਗੁਰੂ ਘਰ ਤਾਂ ਸਭ ਨੂੰ ਕੁਝ ਦੇ ਕੇ ਹੀ ਹੋਣਾ ਚਾਹੀਦਾ ਹੈ ਵੈਸੇ ਨਾ ਗੁਰਮਤਿ ਮर्यादा ਦੇ ਅਨੁਸਾਰ ਗੁਰੂ ਘਰ ਜਾਣ ਲੱਗਿਆਂ ਕਰੋਹਿ ਪ੍ਰਸ਼ਾਦਾ ਸ਼ਖ ਕੇ ਜਾਓ ਗੁਰੂ ਘਰ ਜਾ ਕੇ ਕੋਈ ਵੀ ਫੁਰਨਾ ਮਨ ਵਿੱਚ ਨਾ ਬਣਾਓ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਫੁਰਨਾ ਹੋਣਾ ਚਾਹੀਦਾ ਹੈ ਫਿਰ ਸਮਾਧੀ ਲਾ ਕੇ ਗੁਰੂ ਸਾਹਿਬਾਂ ਦੇ ਚਰਨਾਂ ਦੇ ਨਾਲ ਸੁਰ ਤੇ ਜੋੜ ਕੇ ਨਾਮ ਜਪੋ ਜਾਂ ਕਹਿ ਤਨ ਸੁਣੋ ਫਿਰ ਬੰਦੇ ਦੇ ਗੁਰੂ ਘਰ ਦੇ ਵਿੱਚ ਗਏ ਤੇ ਹਾਜ਼ਰੀ ਲੱਗਦੀ ਹੈ ਜੇ ਆਪਾਂ ਗੁਰੂ ਘਰ ਜਾ ਕੇ 2 ਮਿੰਟ ਮੱਧਾ ਟੇਕੇ ਲੰਗਰ ਸ਼ਾੱਕੇ ਇਧਰ ਉਧਰ ਘੁੰਮ ਫੇਰ ਕੇ ਵਾਪਸ ਆ ਜਾਂਦੇ ਹਾਂ ਤਾਂ ਇਸ ਤਰ੍ਹਾਂ ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਨਹੀਂ ਲੱਗਦੀ ਇਸ ਦਾ ਸਾਨੂੰ ਕੋਈ ਵੀ ਫਲ ਨਹੀਂ ਮਿਲਦਾ ਉਲਟਾ ਸਾਡੇ ਸਿਰ ਤੇ ਭਾਰ ਚੜ ਜਾਂਦਾ ਹੈ ਕਈ ਗੁਰੂ ਘਰ ਜਾ ਕੇ ਉੱਥੇ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਲੱਗ ਜਾਂਦੇ ਹਨ ਪਰ ਗੁਰੂ ਘਰ ਜਾ ਕੇ ਮਨ ਦੇ ਵਿੱਚੋਂ ਕੋਈ ਵੀ ਫੁਰਨਾ ਨਹੀਂ ਹੋਣਾ ਚਾਹੀਦਾ ਕਿ ਮੈਂ ਤਾਂ ਗੁਰੂ ਸਾਹਿਬਾਨੋਂ ਮਿਲਣ ਚੱਲਿਆ ਹਾਂ ਉਹਨਾਂ ਦੇ ਦਰਸ਼ਨ ਕਰਨ ਚੱਲਿਆ ਹਾਂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਚੱਲਿਆ ਹਾਂ ਜੇ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮਿਲਣਾ ਹੋਵੇ ਤਾਂ ਤੁਸੀਂ ਗੁਰੂ ਘਰ ਤੋਂ ਬਾਹਰ ਜਦੋਂ ਮਰਜ਼ੀ ਉਹਨਾਂ ਨੂੰ ਜਾ ਕੇ ਮਿਲ ਸਕਦੇ ਹੋ ਪਰ ਗੁਰੂ ਘਰ ਦੇ ਵਿੱਚ ਮਨ ਦੇ ਵਿੱਚ ਇਹ ਫੁਰਨਾ ਨਹੀਂ ਹੋਣਾ ਚਾਹੀਦਾ ਕਿ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਲੈਣ ਲਈ ਉਹਨਾਂ ਦੇ ਦਰਸ਼ਨ ਲਈ ਗੁਰੂ ਘਰ ਚੱਲਿਆ ਹਾਂ ਮੇਰੇ ਮਨ ਵਿੱਚ ਹੋਰ ਕੋਈ ਵੀ ਫੁਰਨਾ ਨਹੀਂ ਹੈ ਜਦੋਂ ਬੰਦਾ ਇਸ ਤਰ੍ਹਾਂ ਗੁਰੂ ਘਰ ਜਾ ਕੇ ਆਉਂਦਾ ਹੈ ਤਾਂ ਗੁਰੂ ਸਾਹਿਬਾਂ ਦੀ ਕਿਰਪਾ ਉਸ ਤੇ ਉਸ ਦੇ ਘਰ ਦੇ ਉੱਤੇ ਜ਼ਰੂਰ ਪੈਂਦੀ ਹੈ ਗੁਰੂ ਸਾਹਿਬ ਉਸ ਦੇ ਉੱਤੇ ਬਹੁਤ ਪਸੰਦ ਹੁੰਦੇ ਹਨ ਇਸ ਤਰ੍ਹਾਂ ਰੋਜ਼ ਕਰਨ ਨਾਲ ਬੰਦੇ ਦੇ ਪੁੰਨਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਜਾਂਦਾ ਹੈ ਜਿਸ ਨਾਲ ਘਰ ਵਿੱਚ ਹੀ ਲਹਿਰਾ ਪੈਰਾ ਹੋ ਜਾਂਦੀਆਂ ਹਨ ਲੰਗਰ ਵਿੱਚ ਤਾਂ ਵੱਤ ਵਾਦ ਤਾਨ ਕਰਨਾ ਚਾਹੀਦਾ ਹੈ ਕਿ ਲੰਗਰ ਵਿੱਚੋਂ ਵੱਧ ਵੱਧ ਛੱਕ ਕੇ ਲੰਗਰ ਦੇ ਵਿੱਚ ਵੱਧ ਵੱਧ ਛੱਕੇ ਨਹੀਂ ਆਉਣਾ ਚਾਹੀਦਾ ਜੇ ਤੁਸੀਂ ਬਹੁਤ ਗਰੀਬ ਹੋ ਤੁਹਾਡੇ ਘਰ ਪਰ ਸ਼ਾਇਦ ਪਾਣੀ ਨਹੀਂ ਹੈ ਫਿਰ ਤੁਸੀਂ ਰਾਜੇ ਕੇ ਲੰਗਰ ਛੱਕ ਲੈਣਾ ਹੈ ਪਰ ਸੇਵਾ ਤੇ ਸਿਮਰਨ ਵਿੱਚ ਜ਼ਰੂਰ ਕਰਨਾ ਹੈ ਇਸ ਨਾਲ ਗੁਰੂ ਸਾਹਿਬਾ ਦੀ ਮਿਹਰ ਹੋ ਜਾਂਦੀ ਹੈ ਤੇ ਤੇ ਬੰਦੇ ਦੀ ਗਰੀਬੀ ਵੀ ਦੂਰ ਹੋ ਜਾਂਦੇ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ